ਅਸਲ 'ਚ ਅਸੀਂ ਪਹਿਲਾਂ ਵੀ ਕਿਸਾਨੀ ਅੰਦੋਲਨ ਦੌਰਾਨ ਨਾ ਸਿੰਘੂ ਬਾਰਡਰ ਤੇ ਸੇਵਾ ਕਰਦੇ ਰਹੇ ਸੀ, ਤਾਂ ਅਸੀਂ ਅਸਲ ਵਿੱਚ ਕਿਸਾਨ ਹੀ ਆ ਤੇ ਅਸੀਂ ਕਿਸਾਨਾਂ ਦਾ ਸਾਥ ਦਿੰਦੇ ਆ। ਸਾਡੇ ਕੁਝ ਭਰਾ ਸਾਡੇ ਨਾਲ ਦੇ ਆਏ ਵੀ ਨੇ, ਕੁਝ ਵੀਰ ਸਾਡੇ ਨੂੰ ਪਿਛਲੇ ਆ ਰਹੇ ਆ, ਕੁਝ ਜਿੱਦਾਂ ਕਿ ਕਿਸਾਨ ਸੰਘਰਸ਼ ਕਮੇਟੀ ਨਾਲ ਸਾਡੇ ਪਿੰਡ ਤੋਂ ਵੀਰ ਆ, ਉਹ ਇੱਥੇ ਆਲਰੇਡੀ ਆਏ ਹੋਏ ਆ ਤੇ ਅਸੀਂ ਉਹਨਾਂ ਦੇ ਨਾਲ ਆ, ਕਿਉਂਕਿ ਕਿਸੇ ਵੀ ਕਿਸਾਨ ਨਾਲ ਧੱਕਾ ਹੁੰਦਾ ਤਾਂ ਅਸੀਂ ਸਾਰੇ ਇਕੱਠੇ ਆ। ਤੇ ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਾਂਗੇ ਕਿ ਰਸਤੇ ਖੋਲ੍ਹੇ, ਕਿਉਂਕਿ ਸਾਡਾ ਇੱਕ ਕਾਨੂੰਨੀ ਅਧਿਕਾਰ ਹੈ, ਸੰਵਿਧਾਨ ਸਾਨੂੰ ਇਜਾਜ਼ਤ ਦਿੰਦਾ ਕਿ ਅਸੀਂ ਆਪਣਾ ਪ੍ਰਦਰਸ਼ਨ ਕਰ ਸਕਦੇ ਹਾਂ। ਕਿ ਸਰਕਾਰਾਂ ਦਾ ਇਹ ਕੰਮ ਹੁੰਦਾ ਕਿ ਲੋਕਾਂ ਦੀ ਸੇਵਾ ਲਈ ਕੰਮ ਕਰਨਾ, ਨਾ ਕਿ ਕਿੱਲ ਤੇ ਚਾਹੇ ਕੋਈ ਰੋਕਾਂ ਲਾਣੀਆਂ। ਰੋਡ ਤੇ ਪਬਲਿਕ ਵਾਸਤੇ ਹੁੰਦੇ ਆ, ਤੇ ਸਰਕਾਰ ਨੂੰ ਚਾਹੀਦਾ ਕਿ ਉਸ ਜਗ੍ਹਾ ਦੇਵੇ ਦਿੱਲੀ 'ਚ ਜਿੱਦਾਂ ਪ੍ਰਦਰਸ਼ਨ ਕਰਨ ਲਈ, ਤੇ ਕਿਸਾਨਾਂ ਦਾ ਅਧਿਕਾਰ ਹੈ, ਚਾਹੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨ।
ਹੋਰ ਤੁਹਾਡੇ ਪਿੰਡ ਤੋਂ ਹੋਰ ਜਥੇ ਵੀ ਆ ਰਹੇ ਨੇ?
ਹਾਂਜੀ, ਅੱਜ ਸਾਡੇ ਵੀਰ ਹੋਰ ਵੀ ਆ ਰਹੇ, ਉਹ ਗੱਡੀਆਂ ਪਿੱਛੇ ਰਹਿ ਗਈਆਂ ਤੇ ਉਹ ਉਮੀਦ ਹੈ ਕਿ ਅੱਧੇ ਪੌਣੇ ਘੰਟੇ ਤੱਕ ਆ ਜਾਣਗੇ। ਕੁਛ ਜਾਮ ਲੱਗਣ ਕਰਕੇ ਵੀ ਅੱਜ ਬੰਦ ਹੋਣ ਕਰਕੇ ਉਹ 'ਚ ਪ੍ਰੋਬਲਮ ਆਈ ਹੈ, ਤੇ ਅਸੀਂ ਉਹਨੇ ਸਾਰੇ ਇਕੱਠੇ ਹੋ ਜਾਣਾ ਵੀਰ, ਆਉਣ ਦੀ ਵੇਟ ਕਰਦੇ ਪਏ।
ਤੁਹਾਡਾ ਕੀ ਨਾਮ ਹੈ ਬਾਬਾ ਜੀ?
ਮੇਰਾ ਨਾਮ ਰਘਵਿੰਦਰ ਸਿੰਘ।
ਜਿੱਦਾਂ ਦੇ ਹਾਲਾਤ ਬਣੇ ਹੋਏ ਆ ਆਪਣੀਆਂ ਮੰਗਾਂ ਲਈ, ਕੀ ਲੱਗਦਾ ਤੁਹਾਨੂੰ, ਕੀ ਸੋਚਦੇ ਹੋ ਇਹ ਹਾਲਾਤ ਦੇਖ ਕੇ?
ਹਾਲਾਤ ਤੇ ਤਸ਼ੱਦਦ ਪੂਰਾ ਹੋ ਰਿਹਾ ਹੈ ਤੇ ਪਾਕਿਸਤਾਨ ਦਾ ਹੀ ਬਾਰਡਰ ਲੱਗਦਾ ਇਸ ਵੇਲੇ, ਇੰਡੀਆ ਦਾ ਤਾਂ ਲੱਗਦਾ ਹੀ ਨਹੀਂਗਾ। ਤੇ ਬਾਕੀ ਚਲੋ ਕਿਸਾਨਾਂ ਦਾ ਤੇ ਜਦੋਜਹਿਦ ਪਹਿਲਾਂ ਵੀ ਝੱਲੀ ਆ, ਹੁਣ ਵੀ ਝੱਲਣ ਨੂੰ ਤਿਆਰ ਨੇ। ਦਿੱਲੀ ਤੇ ਪਹੁੰਚਣਗੇ, ਸਮਾਂ ਲੱਗੇਗਾ।
ਬਿਲਕੁਲ। ਤੁਸੀਂ ਵੀ ਆਏ ਹੋ, ਤੁਸੀਂ ਪੜ੍ਹਦੇ ਹੋ ਤੁਸੀਂ?
ਹਾਂਜੀ, ਮੈਂ ਚੰਡੀਗੜ੍ਹ ਪੜ੍ਹਦੀ ਪਈ ਇਸ ਵੇਲੇ।
ਕੀ ਪੜ੍ਹਾਈ ਕਰ ਰਹੇ ਹੋ?
ਮੈਂ ਨੀਟ ਦੀ ਤਿਆਰੀ ਕਰਦੀ ਪਈ।
ਤੁਸੀਂ ਕੀ ਸੋਚਦੇ ਹੋ, ਇੱਕ ਡੈਮੋਕ੍ਰੈਟਿਕ ਕੰਟਰੀ ਹੈ, ਲੋਕ ਆਪਣੀਆਂ ਹੱਕਾਂ ਲਈ ਪ੍ਰੋਟੈਸਟ ਕਰ ਸਕਦੇ ਹੈ, ਸਰਕਾਰ ਨੇ ਇਹ ਰਾਈਟ ਦਿੱਤਾ ਸਾਰਿਆਂ ਕੋਲ, ਸੰਵਿਧਾਨ ਨੇ ਦਿੱਤਾ ਹੈ, ਪਰ ਜੋ ਇੱਥੇ ਹੋ ਰਿਹਾ ਹੈ ਸਾਰੀ ਦੁਨੀਆ ਦੇਖ ਰਹੀ ਹੈ, ਕੀ ਸੋਚਦੇ ਹੋ ਤੁਸੀਂ?
ਸਰਕਾਰ ਬਹੁਤ ਗਲਤ ਕਰ ਰਹੀ ਹੈ। ਹੁਣ ਜਿਵੇਂ ਸਾਨੂੰ ਹਮੇਸ਼ਾ ਤੋਂ ਆਪਣੀ ਕਲਾਸਾਂ ਵਿੱਚ ਵੀ ਪੜ੍ਹਾਇਆ ਜਾਂਦਾ ਹੈ ਕਿ ਇੰਡੀਆ ਡੈਮੋਕ੍ਰੈਟਿਕ ਕੰਟਰੀ, ਸਾਨੂੰ ਪੀਸਫੁਲ ਪ੍ਰੋਟੈਸਟ ਕਰਨ ਦਾ ਰਾਈਟ ਹੈਗਾ ਹੈ, ਨਾਲੇ ਕੁਛ ਵੀ ਬੋਲਣ ਦਾ ਅਧਿਕਾਰ ਹੈਗਾ ਹੈ। ਤੇ ਅਗਰ ਸਰਕਾਰ ਇੱਦਾਂ ਕਰਦੀ ਤਾਂ ਗਲਤ ਹੈ। ਕਿਸਾਨਾਂ ਕੋਲ ਆਪਣੇ ਹੱਕ ਲੈਣ ਦਾ ਪੂਰਾ ਮਤਲਬ ਕਿ ਹੱਕ ਲੈਣਾ ਚਾਹੁੰਦੇ ਤੇ ਫਿਰ ਉਹ ਗਲਤ ਕਰ ਰਹੀ ਸਰਕਾਰ। ਇੱਦਾਂ ਜਿਵੇਂ ਬਾਰਡਰ 'ਤੇ ਹੁਣ ਇਹਨਾਂ ਨੇ ਇੱਦਾਂ ਫੌਜ ਖੜ੍ਹੀ ਕਰਤੀ ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ ਹੈ, ਤੇ ਅਸੀਂ ਤਾਂ ਹੈ ਤਾਂ ਆਪਣੇ ਦੇਸ਼ ਦੇ ਹੀ ਬੰਦੇ ਹਾਂ, ਫਿਰ ਗਲਤ ਹੋਇਆ ਕਿਸੇ।
ਬਿਲਕੁਲ, ਜਿਹੜਾ ਕਿਸਾਨ ਅਨਾਜ ਪੈਦਾ ਕਰਦਾ ਹੈ ਉਹ ਚਾਹੀਦਾ ਤਾਂ ਸਾਰੇ ਮੁਲਕ ਨੂੰ ਹੀ ਹੈ, ਸੈਂਟਰ ਸਰਕਾਰ ਹੀ ਖਰੀਦਦੀ ਹੈ, ਉਹੀ ਡਿਸਟ੍ਰੀਬਿਊਟ ਕਰਦੀ ਹੈ।
ਹਾਂਜੀ, ਤੇ ਇਹਨਾਂ ਨੂੰ ਇਹ ਮਤਲਬ ਕਿ ਇਹਨਾਂ ਨੂੰ ਇਹ ਫੀਲ ਹੋਣਾ ਚਾਹੀਦਾ ਕਿ ਜਿਹੜੇ ਕਿਸਾਨ ਪੂਰੇ ਦੇਸ਼ ਨੂੰ ਜਿੰਦਾ ਜਾਗਦਾ ਰੱਖਦੇ ਆ, ਕਿ ਸਾਰੇ ਦੇਸ਼ ਲਈ ਇੰਨਾ ਕੁਛ ਕਰਦੇ ਆ, ਤੇ ਉਹਨਾਂ ਨਾਲ ਇੱਦਾਂ ਕਰਦੇ ਆ, ਤੇ ਉਹਨਾਂ ਨੂੰ ਥੋੜ੍ਹਾ ਸੋਚਣਾ ਚਾਹੀਦਾ ਹੈ ਕਿ ਇੱਦਾਂ ਹੁਣ ਮੁੱਦੇ ਲੈ ਕੇ ਆਏ MSP ਵਗੈਰਾ, ਇਹਨਾਂ ਨੂੰ ਇੱਥੇ ਸੋਚਣਾ ਚਾਹੀਦਾ ਹੈ ਕਿ ਕਿਸਾਨ ਸਾਰੇ ਦੇਸ਼ ਲਈ ਇੰਨਾ ਕੁਛ ਕਰ ਰਹੇ ਆ ਤੇ ਉਹਨਾਂ ਨੂੰ ਇਹਨਾਂ ਵਾਸਤੇ ਵੀ ਕੁਛ ਕਰਨਾ ਚਾਹੀਦਾ ਹੈ।
ਬਿਲਕੁਲ, ਹਾਂਜੀ।
ਅਸਲ ਵਿੱਚ ਨਾ ਜਿਹੜੀ ਮੋਦੀ ਸਰਕਾਰ ਹੈ ਉਹ ਲੋਕਾਂ ਦੀ ਸਰਕਾਰ ਨਹੀਂ ਹੈਗੀ, ਉਹ ਜੋ ਕੋਈ ਘਰਾਣੇ ਜਿਹੜੇ ਆ ਉਹਨਾਂ ਕੁਛ ਲਈ ਕੰਮ ਕਰ ਰਹੀ ਹੈ। ਤੇ ਮਿਡਲ ਕਲਾਸ ਨੂੰ ਤਕਰੀਬਨ ਖਤਮ ਕਰਨ ਦਾ ਪਲਾਨ ਹੋ ਰਿਹਾ। ਤੁਸੀਂ ਦੇਖੋ ਕਿ ਹਰ ਜਗ੍ਹਾ ਤੇ ਅਸਰ ਹੋ ਰਿਹਾ। ਤੁਸੀਂ ਦੇਖੋ ਸ਼ਾਪ ਵਾਲਿਆਂ ਤੇ ਦੁਕਾਨਦਾਰ ਵਿਹਲੇ ਹੋ ਰਹੇ ਆ, ਛੋਟੇ ਕਿਸਾਨ ਨੂੰ ਖਤਮ ਕੀਤਾ ਜਾ ਰਿਹਾ। ਉਹ ਰੀਸ ਤੇ ਕਰਦੇ ਯੂਰਪ ਦੀ, ਪਰ ਯੂਰਪ ਵਾਲੀਆਂ ਸਹੂਲਤਾਂ ਕਿੱਥੇ ਨੇ ਸਾਡੇ ਕੋਲ? ਤੁਸੀਂ ਖਾਣ ਨੂੰ ਇੱਥੇ ਰੋਟੀ ਨਹੀਂ ਮਿਲ ਰਹੀ ਤੇ ਤੁਸੀਂ ਲੋਕਾਂ ਰੀਸਾਂ ਕਰਾਉਣ ਦੇ ਬਾਹਰਲੇ ਕੰਟਰੀ। ਤੁਸੀਂ ਸਾਰੇ ਏਅਰਪੋਰਟ ਵੇਚਤੇ, ਬੰਦਰਗਾਹ ਵੇਚਤੀਆਂ, ਸਭ ਕੁਝ ਵੇਚੇ ਜਾ ਰਿਹਾ। ਸਾਰੇ ਰੋਡ ਆ ਇਹਨਾਂ ਦੇ ਸਾਡੇ ਟੋਲ ਪਲਾਜ਼ੇ ਲੱਗ ਗਏ ਸਾਰੇ, ਆਮ ਬੰਦੇ ਨੂੰ, ਕਿਸਾਨ ਨੂੰ, ਮਜ਼ਦੂਰ ਨੂੰ ਲੁੱਟਿਆ ਜਾ ਰਿਹਾ।
ਬਿਲਕੁਲ, ਪਰ ਜਦੋਂ ਨਤੀਜੇ ਆਉਂਦੇ ਆ, ਉਹ ਤਾਂ ਕਹਿੰਦੇ ਆ ਕਿ ਬਈ ਲੋਕ ਸਾਡੇ ਨਾਲ ਨੇ, ਅਸੀਂ ਤਾਂ ਦੇਖੋ ਜਿੱਤ ਰਹੇ ਹਾਂ।
ਨਹੀਂ, ਦੇਖੋ, ਮੰਨ ਲਓ ਐਤਕੀ ਵੀ ਜਿੱਤ ਜਾਂਦੇ ਆ, ਇਸ ਸਾਲ ਵੀ ਮੰਨ ਲਓ ਜਿੱਤ ਜਾਂਦੇ ਆ, ਪਰ ਇਸ ਤੋਂ ਬਾਅਦ ਟਰਮ ਆਈ ਕਿਉਂਕਿ ਵੇਚਣ ਲਈ ਹੁਣ ਕੁਛ ਨਹੀਂ ਹੈ। ਜਿਹੜੇ ਯੋਗਾ ਘਰਾਣੇ ਹੁੰਦੇ ਆ, ਉਹ ਕਿਸੇ ਦੇ ਸਕੇ ਨਹੀਂ ਹੁੰਦੇ। ਮੰਨ ਲਓ ਜਦੋਂ ਉਹਨਾਂ ਨੇ ਸਭ ਕੁਝ ਖਰੀਦ ਲਿਆ, ਅੱਜ ਕੱਲ੍ਹ ਸਰਕਾਰਾਂ ਨੂੰ ਨਚਾਉਂਦੇ ਨੇ ਉਹ, ਕੱਲ੍ਹ ਨੂੰ ਉਹ ਦੂਸਰੇ ਪਾਸੇ ਪਲਟੀ ਮਾਰ ਕੇ ਉਹਨਾਂ ਬਹਿ ਜਾਣਾ ਉਹਨਾਂ ਨੇ। ਇਹਨਾਂ ਨੂੰ ਅਗਲੀ ਵਾਰ ਜਿਹੜੇ ਲੋਕਾਂ ਨੇ ਅੱਜ ਕੱਲ੍ਹ ਸਪੋਰਟ ਵੀ ਕਰਦੇ ਨਾ, ਮੋਦੀ ਮੋਦੀ ਕਰਦੇ ਆ, ਜਦੋਂ ਸਮਾਂ ਆਉਣ ਤੇ ਇਹੀ ਚੀਕਾਂ ਮਾਰਨਗੇ। ਕਿਸਾਨ ਮਰਦਾ ਮਰਦਾ ਵੀ ਅਜੇ ਕੋਈ 20 ਸਾਲ ਕੱਢ ਜੇਗਾ ਤੇ ਜਿਹੜੇ ਇਹਨਾਂ ਦੇ ਸਪੋਰਟਰ ਉਹ ਪਹਿਲਾਂ ਮਰਨਗੇ।
ਬਿਲਕੁਲ, ਇਹ ਵੱਖ-ਵੱਖ ਜਨਰੇਸ਼ਨਾਂ ਕੀ ਸੋਚਦੀਆਂ ਨੇ ਪ੍ਰੋਟੈਸਟ ਬਾਰੇ, ਕਿਸ ਤਰੀਕੇ ਦੇ ਨਾਲ ਸਰਕਾਰਾਂ ਨੂੰ ਆਪਣੇ ਲੋਕਾਂ ਦੇ ਨਾਲ ਬਿਹੇਵ ਕਰਨਾ ਚਾਹੀਦਾ, ਇਹੀ ਕਹਿਣਾ ਹੈ ਇਹਨਾਂ ਨੌਜਵਾਨਾਂ ਦਾ ਤੇ ਹੋਰ ਜਿਹੜੇ ਵੱਖ-ਵੱਖ ਉਮਰ ਦੇ ਲੋਕਾਂ ਦਾ ਕਿ ਆਖਿਰ ਸਰਕਾਰ ਨੂੰ ਉਸ ਤਰੀਕੇ ਨਾਲ ਬਿਹੇਵ ਨਹੀਂ ਕਰਨਾ ਚਾਹੀਦਾ ਜਿੱਦਾਂ ਕਰ ਰਹੀ ਹੈ ਆਪਣੇ ਹੀ ਬੰਦਿਆਂ ਨਾਲ, ਕਿਉਂਕਿ ਕਿਸਾਨ ਜਿਹੜਾ ਅਨਾਜ ਪੈਦਾ ਕਰਦਾ ਉਹ ਸਾਰੇ ਮੁਲਕ ਨੂੰ ਚਾਹੀਦਾ। ਕੈਮਰਾ ਪਰਸਨ ਮਨੀਸ਼ ਦੇ ਨਾਲ ਇਮਰਾਨ ਖਾਨ, Punjabi Bulletin.